ਪੰਜਾਬ ਵਿੱਚ ਅੱਤ ਦੀ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਸੂਬੇ ਦੇ ਕਈ ਹਿੱਸਿਆਂ ਵਿੱਚ ਮੀਂਹ ਪੈਣ ਦੇ ਨਾਲ-ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ। ਉੱਤਰ ਪੱਛਮੀ ਭਾਰਤ ਵਿੱਚ ਪੱਛਮੀ ਗੜਬੜੀ ਕਾਰਨ 9 ਮਈ ਤੋਂ ਮੌਸਮ ਬਦਲੇਗਾ। ਭਾਰਤ ਦੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਇੱਕ ਬੁਲੇਟਿਨ ਅਨੁਸਾਰ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ 9 ਤੋਂ 12 ਮਈ ਤੱਕ ਹਲਕੇ ਤੋਂ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਇਸ ਸਮੇਂ ਦੌਰਾਨ ਜੰਮੂ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ ਤੇ ਤੇਜ਼ ਮੀਂਹ ਵੀ ਪੈ ਸਕਦਾ ਹੈ। ਮਿਸ਼ਨ 013 ਤਹਿਤ ਸੀਐਮ ਭਗਵੰਤ ਮਾਨ ਲੋਕ ਸਭਾ ਹਲਕਾ ਪਟਿਆਲਾ ਵਿੱਚ ਪਹੁੰਚੇ। ਲੋਕ ਮਿਲਣੀ ਦੌਰਾਨ ਭਗਵੰਤ ਮਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਭਗਵੰਤ ਮਾਨ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਮੁਗਲਾਂ ਵੇਲੇ ਮੁਗਲਾਂ ਨਾਲ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ, ਕਾਂਗਰਸ ਵੇਲੇ ਕਾਂਗਰਸ ਨਾਲ, ਅਕਾਲੀਆਂ ਵੇਲੇ ਅਕਾਲੀਆਂ ਨਾਲ ਅਤੇ ਅੱਜ ਕੱਲ੍ਹ ਬੀਜੇਪੀ ਦੇ ਨਾਲ ਨੇ। ਭਗਵੰਤ ਮਾਨ ਨੇ ਕਿਹਾ ਕਿ ਆਪਣੇ ਫਾਇਦੇ ਲਈ ਸੋਚਣ ਵਾਲੇ ਦਲ ਬਦਲੂਆਂ ਤੋਂ ਕੋਈ ਉਮੀਦ ਨਾ ਰੱਖਿਓ।
ਮੈਨੂੰ ਪੁੱਛਣ ਲੱਗੇ ਪੱਤਰਕਾਰ, ਕਹਿੰਦੇ ਅਸੀਂ ਨਾਮ ਲਵਾਂਗੇ, ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਪੜ੍ਹਨੀ ਆਉਂਦੀ ਨਹੀਂ, ਪੰਜਾਬ ਦਾ ਵਾਰਸ ਬਣਨ ਨੂੰ ਫਿਰਦਾ। ਕਹਿੰਦੇ ਜੀ ਕੈਪਟਨ ਅਮਰਿੰਦਰ। ਮੈਂ ਕਿਹਾ ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਬੀਜੇਪੀ ਨਾਲ ਨੇ ਕਿਉਂਕਿ ਬੀਜੇਪੀ ਹੈ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਔਰ ਨਾਲ ਗਰੰਟੀ ਦਿੰਦਾ ਵੀ ਇਹ ਠੀਕ ਹੈ ਗੱਲ ਇਹ। ਕਹਿੰਦੇ ਕਿਵੇਂ? ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਕਰਨ ਗਿਆ, ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਯਾਰ ਇਸਰੋ, ਇਹ ਤਾਂ 8ਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਕਿੱਥੋਂ ਆ ਗਈ ਇੱਧਰ? ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਵੀ ਕਿਵੇਂ ਕਰੂਗਾ ਨਾਤਾ, ਕਿਵੇਂ ਜੋੜੂਗਾ? ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ 'ਚ ਪੜ੍ਹਦਾ ਹੁੰਦਾ ਸੀ, ਪੜ੍ਹਾਈ ਵਾਲੇ ਪਾਸੇ ਮੈਂ ਨਲਾਇਕ ਹੀ ਹੁੰਦਾ ਸੀ, ਇਸ ਕਰਕੇ ਹਰੇਕ ਟੀਚਰ ਮੈਨੂੰ ਆ ਕੇ ਕਹਿੰਦਾ ਸੀ ਅਬ ਤੂੰ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ, ਇਸਰੋ ਸੇ ਹਮਾਰਾ ਪੁਰਾਣਾ ਨਾਤਾ ਹੈ। ਫਿਰ ਕਹਿੰਦੇ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ तो ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ ਭਗਵੰਤ ਮਾਨ, ਮੇਰਾ ਨਾਂ ਲੈਤਾ। ਹੁਣ ਮੈਂ ਆਪਦੀ ਤਾਰੀਫ ਕਿਵੇਂ ਕਰਾਂ ਬਈ, ਪਰ ਮੈਂ ਤਾਂ ਤਾਰੀਫ ਕਰਦੀ ਹੀ ਨਹੀਂ। ਮੈਂ ਕਿਹਾ ਵੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ।
ਅੰਬਾਨੀ ਅਡਾਨੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਤੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਪਲਟਵਾਰ ਕੀਤਾ ਹੈ। ਖੜਗੇ ਨੇ ਇੱਕ ਟਵੀਟ ਕਰਕੇ ਕਿਹਾ ਕਿ ਸਮਾਂ ਬਦਲ ਗਿਆ ਹੈ, ਦੋਸਤ ਦੋਸਤ ਨਾ ਰਿਹਾ। ਦਰਅਸਲ ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਸੀ। ਪੀਐਮ ਮੋਦੀ ਨੇ ਕਿਹਾ ਸੀ ਕਿ 5 ਸਾਲਾਂ ਤੱਕ ਸ਼ਹਿਜ਼ਾਦੇ ਅੰਬਾਨੀ ਅਡਾਨੀ ਤੇ ਮਾਲਾ ਜਾਪਦੇ ਰਹੇ, ਪਰ ਜਦੋਂ ਚੋਣਾਂ ਦਾ ਦੌਰ ਸ਼ੁਰੂ ਹੋਇਆ ਤਾਂ ਉਹਨਾਂ ਦਾ ਨਾਂ ਲੈਣਾ ਬੰਦ ਕਰ ਦਿੱਤਾ। ਖੜਗੇ ਨੇ ਟਵੀਟ ਕਰਕੇ ਕਿਹਾ ਕਿ ਸਮਾਂ ਬਦਲ ਗਿਆ ਹੈ ਕਿ ਦੋਸਤ ਦੋਸਤ ਨਾ ਰਿਹਾ। ਚੋਣਾਂ ਦੇ 3 ਪੜਾਅ ਪੂਰੇ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਆਪਣੇ ਹੀ ਦੋਸਤ ਦੇ ਹਮਲਾਵਰ ਹੋ ਗਏ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਮੋਦੀ ਜੀ ਦੀ ਕੁਰਸੀ ਹਿੱਲ ਗਈ ਹੈ। ਇਹ ਨਤੀਜਿਆਂ ਦਾ ਅਸਲ ਰੁਝਾਨ ਹੈ।
लेकिन जब से चुनाव घोषित हुआ है, इन्होंने अंबानी अडानी को गाली देना बंद कर दिया। मैं आज तेलंगाना की धरती से पूछना चाहता हूं, जरा ये शाहजादे घोषित करें कि इस चुनाव में ये अंबानी अडानी से कितना माल उठाया है, काले धन के कितने बोरे भर करके रुपये मारे हैं।
ਕਾਂਗਰਸ ਨੇ ਫਿਰੋਜ਼ਪੁਰ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਦਾ ਬੀਤੇ ਕੱਲ੍ਹ ਹੀ ਵੱਡਾ ਬਿਆਨ ਆਇਆ ਸੀ। ਉਹਨਾਂ ਕਿਹਾ ਸੀ ਕਿ ਹਾਈ ਕਮਾਂਡ ਤੋਂ ਉਹਨਾਂ ਨੂੰ ਫੋਨ ਆਇਆ ਸੀ, ਮੈਨੂੰ ਚੋਣ ਪ੍ਰਚਾਰ ਕਰਨ ਲਈ ਕਿਹਾ ਹੈ। ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਸ਼ੇਰ ਸਿੰਘ ਘੁਬਾਇਆ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਸੀ।
ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, 4 ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਮੇਰੀ ਥਕਾਵਟ ਉਦੋਂ ਲਹਿ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਵੀਰੋ, 1 ਰੁਪਏ ਦਾ ਇਲਜ਼ਾਮ ਲਾ ਦਿਓ, 2.25 ਸਾਲ ਹੋ ਗਏ, ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਈਆ ਮੁੱਖ ਮੰਤਰੀ, ਪਰ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਫਿਰ ਮੈਨੂੰ ਐਂ ਲੱਗਦਾ ਕਿ ਰੁਪਈਏ ਛੋਟੇ ਨੇ, ਲੋਕ ਵੱਡੇ ਨੇ, ਜੇ ਲੋਕ ਨਾਲ ਨੇ ਫਿਰ ਮਾਇਆ ਕੁਛ ਨਹੀਂ ਹੈਗੀ, ਮਾਇਆ ਨਹੀਂ ਹੈਗੀ ਕੁਛ। ਬਠਿੰਡੇ ਜਿੰਨੀ ਵਾਰੀ ਬੁਲਾਉਂਗੇ ਉਨੀ ਵਾਰੀ ਆਊਂ। ਆ ਬਠਿੰਡੇ ਵਾਲਾ ਕੰਡਾ ਜਿਹਾ ਰੜਕੀ ਜਾਂਦਾ, ਬਸ ਕੱਢ ਦਿਓ ਐਤਕੀ।
ਕਰਤਾ? ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ, ਇਨਕਲਾਬ। ਆ ਇੱਥੇ ਆ ਨਾਲ ਹੀ ਹੈ, ਬਾਦਲ ਪਿੰਡ ਨਾਲ ਹੀ ਹੈ, ਉੱਥੇ ਤੱਕ ਤਾਂ ਸੁਣੇ ਵੀ ਹੋ ਗਿਆ ਕੰਮ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇਹਨਾਂ ਨੇ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ। ਵੀਰੋ, 4 ਜੂਨ ਨੂੰ ਕਿਲੇ ਢਹਿੰਦੇ ਦੇਖਿਓ ਤੁਸੀਂ। ਰਾਤ ਮੈਂ ਝਨੀਰ ਸੀ, ਝਨੀਰ ਵੀਰੋ, ਅੱਜ ਮੈਂ ਬੱਲੂਆਣੇ ਸੀ ਦਿਨੇ, ਅੱਜ ਤੁਹਾਡੇ ਕੋਲੇ ਆ, ਕੱਲ ਨੂੰ ਸਮਾਣੇ ਤੇ ਮਲੇਰਕੋਟਲੇ ਆ। ਮੇਰੇ ਵੀਰੋ, ਜਿੱਥੇ ਜਾਣਾ ਲੋਕ ਕਹਿੰਦੇ ਯਾਰ ਇਹੋ ਜਿਹਾ ਕੁਝ ਨਹੀਂ ਦੇਖਿਆ ਸੀ ਅਸੀਂ, ਤਾਂ ਇੰਨਾ ਨੇੜਿਓਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ, ਸਾਨੂੰ ਤਾਂ ਪਰੇ ਹੀ ਰੱਖਦੇ ਸੀ। ਵੀਰੋ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਮੈਂ ਤੁਹਾਡਾ ਭਤੀਜਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ। ਸੋ ਵੀਰੋ, ਮੈਨੂੰ ਦੂਰ ਨਹੀਂ ਰਹਿਣਾ ਆਉਂਦਾ। ਮੈਂ ਲੋਕਾਂ ਤੋਂ 2 ਦਿਨ ਦੂਰ ਰਹਿ ਲਾਂ, ਮੈਨੂੰ ਨਾ ਚਿੱਤ ਨੂੰ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ, ਕਿਉਂਕਿ ਮੈਂ ਲੋਕਾਂ ਦਾ ਬੰਦਾ, ਮੈਂ ਲੋਕਾਂ ਚੋਂ ਉੱਠਿਆ, ਮੈਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ, ਮੈਂ ਇੱਕ ਬਲਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ। ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ। ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ, ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ। ਮੈਨੂੰ ਪਤਾ ਹੈ। ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ, ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। 2 ਲੱਖ ਤੇ, 2 ਲੱਖ ਤੇ ਬੀਬਾ ਜੀ, 2 ਲੱਖ ਤੇ ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ, ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ, ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ ਆ। 4 ਜੂਨ ਨੂੰ 13-0 ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13-0 ਦਾ, ਉਹ ਸੀ 13-0 ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ।
ਕਿਉਂ ਪੈਂਦੀ ਆ ਧੱਕ? ਇਹਨਾਂ ਨੇ ਆਪਦਾ ਹੀ ਰਾਜ ਸਮਝ ਲਿਆ ਸੀ, ਅਸੀਂ ਵੀ ਆਇਆ ਕਰਾਂਗੇ। ਕਿਵੇਂ? ਉਹ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਸੀ ਸਤੌਜ, ਉਹਨੇ ਆਮ ਲੋਕ ਇਕੱਠੇ ਕਰਨੇ ਸੀ। ਮੇਰੀ ਪਰਮਾਤਮਾ ਨੇ ਡਿਊਟੀ ਲਾਈ ਆ, ਜਾਂ ਆਮ ਲੋਕਾਂ 'ਚ ਜਾ, ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ, ਉਹਨਾਂ ਦੀ ਅੱਗ ਜਗਾ।